ਚਕਰ ਚਕਰਵਰਤੀ ਚਤੁਰ ਚਤੁਰ ਭੂਤੇ, ਸੁਭੰ ਸੁਭੰ ਸਰਬਦਾ ਸਰਬ ਜੁਗਤੇ, ਦੁਕਾਲੰ ਪਰਵਾਸੀ ਸਦਾ ਅੰਗ ਸੰਗੇ
ਦਿਆਲੰ ਸਰੂਪੇ, ਅਭੰਗੰ ਵਿਭੂਤੇ, ਅਭੰਗੰ ਵਿਭੂਤੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਸਮਾਣਾ ਟਾਵਰ ਮੋਰਚਾ ਲੱਗਿਆ ਹੋਇਆ ਹੈ, ਪਿਛਲੇ 41 ਦਿਨਾਂ ਤੋਂ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਬੈਠੇ ਨੇ, ਉਸ ਮੋਰਚੇ ਵੱਲੋਂ ਆਪ ਸਿੱਖ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਮੋਰਚੇ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ, ਉਹਨਾਂ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ, ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ, ਉਹ ਮੁੱਖ ਮੰਤਰੀ ਵੱਲੋਂ ਵਿਸ਼ੇਸ਼ ਤੌਰ ਤੇ ਉਰੇ ਅੱਜ ਗੁਰਜੀਤ ਸਿੰਘ ਇਸ ਮੋਰਚੇ ਦਾ ਜਿਹੜਾ ਹਾਲ ਚਾਲ ਜਾਣਨ ਲਈ ਤੇ ਮੰਗਾਂ ਬਾਰੇ ਪਤਾ ਕਰਨ ਲਈ ਇੱਥੇ ਆਏ ਤੇ ਉਹਨਾਂ ਨਾਲ ਬਹੁਤ ਵਧੀਆ ਮਾਹੌਲ 'ਚ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ 25 ਤਰੀਕ ਤੋਂ ਅਸੀਂ ਪਾਰਲੀਮੈਂਟ ਵਿੱਚ ਸਾਰੇ 10 ਮੈਂਬਰਾਂ, ਜਿੰਨੇ 13 ਮੈਂਬਰਾਂ ਅਸੀਂ ਆਪ ਪਾਰਟੀ ਦੇ, ਉਹ ਪੂਰਾ ਇਸ ਮੁੱਦੇ ਨੂੰ ਚੱਕਾਂਗੇ, ਰਾਸ਼ਟਰਪਤੀ ਨੂੰ ਮਿਲਾਂਗੇ, ਜੇ ਧਰਨਾ ਲਾਉਣਾ ਪਿਆ ਉੱਥੇ ਧਰਨਾ ਵੀ ਲਾਵਾਂਗੇ। ਇਹ ਵਿਸ਼ਵਾਸ ਦਵਾ ਕੇ ਉਹਨਾਂ ਨੇ ਜਿਹੜਾ ਭਾਈ ਗੁਰਜੀਤ ਸਿੰਘ ਖਾਲਸਾ ਨੇ ਆਪ ਐਲਾਨ ਕੀਤਾ ਸੀ 23 ਨੂੰ ਸਮਾਣਾ ਬੰਦ ਦਾ, ਉਹ ਬੰਦ ਦਾ ਉਹਨਾਂ ਨੇ ਐਲਾਨ ਵਾਪਸ ਲੈਣ ਦੀ ਬੇਨਤੀ ਕੀਤੀ ਗੁਰਜੀਤ ਸਿੰਘ ਨੂੰ, ਆਹ ਵਿਸ਼ਵਾਸ ਦਵਾ ਕੇ ਵੀ ਅਸੀਂ ਤੁਹਾਡਾ ਮੁੱਦਾ ਚੱਕਾਂਗੇ ਪੂਰੇ ਜ਼ੋਰ ਨਾਲ। ਗੁਰਜੀਤ ਸਿੰਘ ਖਾਲਸੇ ਨੇ ਇਹ ਉਹ ਜਿਹੜੀ ਬੇਨਤੀ ਉਹਨਾਂ ਦੀ ਪ੍ਰਵਾਨ ਕੀਤੀ ਵੀ ਇਸ ਸ਼ਰਤ ਤੇ ਕਿ ਅਸੀਂ ਤੁਹਾਡਾ ਮੁੱਦਾ ਪੂਰੇ ਜ਼ੋਰ ਸ਼ੋਰ ਨਾਲ ਚੱਕਾਂਗੇ, ਕਿਉਂਕਿ ਉੱਤੇ 23 ਤਰੀਕ ਨੂੰ ਮੁਸਲਮਾਨ ਭਰਾਵਾਂ ਦਾ ਜਿਹੜਾ ਇੱਥੇ ਪੰਜ ਪੀਰਾਂ ਦਾ ਬਹੁਤ ਵੱਡਾ ਉਹਨਾਂ ਦਾ ਉਰਸ ਹੈ, ਉੱਤੇ ਕੋਈ ਉਹਨਾਂ ਦਾ ਪ੍ਰੋਗਰਾਮ ਹੈ, ਉਹਦੇ ਮੱਦੇਨਜ਼ਰ ਪ੍ਰਸ਼ਾਸਨ ਵੀ ਕਈ ਦਿਨਾਂ ਦਾ ਬੇਨਤੀ ਕਰ ਰਿਹਾ ਸੀ ਵੀ ਮੁਸਲਮਾਨ ਭਰਾ ਆਉਣਗੇ, ਜੇ ਕੋਈ ਇੱਥੇ ਬੰਦ ਹੋਇਆ, ਕੋਈ ਉਹਨਾਂ ਨੂੰ ਲੋੜ ਹੁੰਦੀ ਹੈ ਸ਼ਹਿਰ 'ਚ ਆਉਣਾ, ਕੋਈ ਉਹ ਚੰਗਾ ਮਾਹੌਲ ਨਹੀਂ ਹੈਗਾ। ਇਸ ਲਈ ਅਸੀਂ ਇਹ ਸਾਰੀਆਂ ਗੱਲਾਂ ਨੂੰ ਮੁੱਖ ਮੰਤਰੀ ਦੇ ਨੁਮਾਇੰਦੇ ਦੀ ਗੱਲਬਾਤ ਕਰਦੇ ਹੋਏ ਭਾਈ ਗੁਰਜੀਤ ਸਿੰਘ ਖਾਲਸਾ ਨੇ ਸਾਰੀਆਂ ਗੱਲਾਂ ਨੂੰ ਮੱਦੇ ਨਜ਼ਰ ਕਰਦੇ ਹੋਏ ਉਹਨਾਂ ਦੀ ਬੇਨਤੀ ਤੇ ਉਹ ਬੰਦ ਦਾ ਸੱਦਾ ਜਿਹੜਾ ਉਹ ਵਾਪਸ ਲੈਤਾ। ਸਮਾਣਾ ਇਸੇ ਤਰ੍ਹਾਂ ਖੁੱਲ੍ਹਾ ਰਹੂਗਾ, ਪਰ ਜਿਹੜਾ ਇਕੱਠ ਹੈ ਉਰੇ ਸ਼ਨੀਵਾਰ ਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ 'ਚ ਤੁਸੀਂ ਇੱਥੇ ਸਮਾਣਾ ਟਾਵਰ ਮੋਰਚੇ ਤੇ ਜਿਹੜਾ ਪਾਰਕ ਹੈ ਤਹਿਸੀਲ ਦੇ ਨੇੜੇ, ਉੱਥੇ ਪਹੁੰਚਣਾ ਹੈ ਤੇ ਆਪਣਾ ਜਿਹੜਾ ਉਹਨੂੰ ਮੋਰਚੇ ਨੂੰ ਬੂਰ ਲੱਗਣਾ ਸ਼ੁਰੂ ਹੋਇਆ। ਹੁਣ ਆਪਣੀ ਗੱਲ ਹੈ ਜਿਹੜੀ ਉਹ ਉੱਤੇ ਉੱਠੀ ਹੈ, ਮੁੱਦਾ ਬਣਿਆ, ਜਿਹੜਾ ਮੁੱਦਾ ਦੱਬਿਆ ਹੋਇਆ ਸੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਨਮਾਨ ਦਾ, ਬੇਅਦਬੀਆਂ ਦਾ ਮੁੱਦਾ ਦੱਬਿਆ ਹੋਇਆ ਸੀ, ਅੱਗੇ ਵਾਸਤੇ ਕਾਨੂੰਨ ਬਣਾਉਣ ਦਾ, ਉਹਨੂੰ ਗੱਲ ਨੂੰ ਇਹ ਬਹੁਤ ਬਲ ਮਿਲਿਆ ਇਸ ਗੱਲ ਨਾਲ। ਸੋ ਸੰਗਤ ਨੂੰ ਬੇਨਤੀ ਹੈ ਕਿ ਜੇ ਤੁਸੀਂ ਵੱਡੇ ਹੁੰਮਾ ਹੁਮਾ ਕੇ ਆਵੋਗੇ ਤਾਂ ਫਿਰ ਸਰਕਾਰਾਂ ਦੇ ਜਾਗਣਗੀਆਂ ਤੇ ਆਪਣਾ ਇਹ ਮੁੱਦਾ ਬੀਜੇਪੀ ਸਰਕਾਰ ਨੂੰ, ਕੇਂਦਰ ਨੂੰ, ਰਾਸ਼ਟਰਪਤੀ ਨੂੰ ਹੱਲ ਕਰਨਾ ਪਊਗਾ ਕਾਨੂੰਨ ਬਣਾ ਕੇ, ਤਾਂ ਕਿ ਆਪਾਂ ਭਾਈ ਗੁਰਜੀਤ ਸਿੰਘ ਖਾਲਸਾ ਦੀ ਜਾਨ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹਦਾ ਰਾਜ ਭਾਗ
ਬੜੀ ਮਹਾਰਾਜ ਦੀ ਕਿਰਪਾ ਹੈ, ਤੁਹਾਡੇ ਕੋਲ ਬੇਨਤੀਆਂ ਲੈ ਕੇ ਆਏ ਸੀ। ਬਿਲਕੁਲ। ਦੇਖੋ ਗੁਰੂ ਦਾ ਨਹੀਂ, ਨਹੀਂ, ਖਾਲਸਾ ਜੀ, ਤੁਹਾਡਾ ਬਿਲਕੁਲ ਵਾਜਿਬ ਹੈ ਕਹਿਣਾ, ਬਿਲਕੁਲ। ਤਾਂ ਹੀ ਮੈਂ ਅੱਜ ਆਇਆ ਇੱਥੇ ਕਿ ਇਹੀ ਬੇਨਤੀ ਲੈ ਕੇ, ਇੱਕ ਤੇ ਤੁਸੀਂ
ਜਿਹੜੇ ਸੱਚੇ ਮੁਸਲਮਾਨ ਨੇ, ਉਹ ਸਾਡੇ ਆਪਣੇ ਨੇ। ਜਿਹੜੇ ਸੱਚੇ ਹਿੰਦੂ ਨੇ, ਉਹ ਸਾਡੇ ਆਪਣੇ ਨੇ। ਸੱਚੇ ਈਸਾਈ, ਉਹ ਸਾਡੇ ਆਪਣੇ ਨੇ। ਸੱਚੇ ਬੋਧੀ, ਜੈਨੀ ਸਭ ਉਹ ਸਾਡੇ ਆਪਣੇ ਨੇ। ਇਹ ਗੰਦੇ ਕੀੜਿਆਂ ਦੀ ਜੜ ਉਦੋਂ ਵੀ ਪੱਟੀ ਸੀ ਬਾਜਾਂ ਵਾਲੇ ਪਿਤਾ ਨੇ। ਤੇ ਅੱਜ ਵੀ ਇਹ ਗੰਦੇ ਕੀੜਿਆਂ ਦੀ ਜੜ ਪੱਟੀ ਜਾਊਗੀ।
ਸਹੀ ਹੈ ਜੀ।
ਥੋੜਾ ਟਾਈਮ ਹੈ। ਇਹ ਮੋਰਚੇ ਦੇ ਵਿੱਚੋਂ ਮਰ ਜੀਵੜੇ ਜਨਮ ਲੈਣਗੇ ਬਾਈ ਜੀ, ਕਿਉਂਕਿ ਇੱਥੇ ਕਿਸੇ ਦੀ ਇੱਕ ਨਹੀਂ ਚੱਲ ਰਹੀ। ਇੱਥੇ ਬਾਜਾਂ ਵਾਲੇ ਪਿਤਾ ਦਾ ਸਖਤ ਪਹਿਰਾ ਹੈ।
ਜੀ।
ਬਾਜ ਪੱਕਾ ਇਸ ਟਾਵਰ ਦੇ ਉੱਤੇ ਬੈਠੇ ਹੈ। ਇਸ ਮੋਰਚੇ ਦੇ ਲੀਡਰ ਨੇ ਬਾਜਾਂ ਵਾਲੇ ਪਿਤਾ ਜੀ ਆਪ।
ਜੀ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪ ਲੀਡਰ ਨੇ ਇਸ ਮੋਰਚੇ ਦੇ।
ਹਾਂਜੀ।
ਜਿਹੜਾ ਇਸ ਮੋਰਚੇ ਦੇ ਵਿੱਚ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰੂਗਾ, ਸੋਧਾ ਲੱਗੂਗਾ। ਚਾਹੇ ਮੈਂ ਆ, ਚਾਹੇ ਥੱਲੇ ਵਾਲੇ ਨੇ, ਕੋਈ ਵੀ ਹੈ, ਗਾਟਾ ਉਤਰੂਗਾ ਉਹਦਾ।
ਜੀ।
ਦੇਖਦੇ ਜਾਓ, ਬਖਸ਼ਿਆ ਨਹੀਂ ਜਾਊਗਾ ਕੋਈ ਵੀ। ਗੱਦਾਰ ਦੀ ਜਿਹੜੀ ਸਜ਼ਾ ਹੁੰਦੀ ਹੈ, ਉਹ ਉਹਨੂੰ ਸਜ਼ਾ ਦਿੱਤੀ ਜਾਊਗੀ। ਮੈਂ ਤਾਂ ਹੀ ਕੰਗ ਸਾਹਿਬ ਕੋਲੇ ਗੱਲ ਰੱਖਤੀ। ਕੱਲ ਨੂੰ ਬੰਦਾ ਆਏਂ ਨਾ ਕਹਿ ਦੇ ਵੀ ਮੈਨੂੰ ਦੱਸਿਆ ਨਹੀਂ, ਬੰਦੇ ਸਾਡੇ ਮਾਰਤੇ। ਕਿਉਂਕਿ ਆਪਾਂ ਨੂੰ ਮਿੰਟ 'ਚ ਅੱਤਵਾਦੀ ਘੋਸ਼ਿਤ ਕਰ ਦਿੰਦੇ ਨੇ ਇਹ ਵੀ ਇਹ ਤਾਂ ਖਾਲਿਸਤਾਨੀ ਅੱਤਵਾਦੀ ਨੇ।
ਜੀ।
ਪਰ ਮੈਂ ਉਹਨਾਂ ਨੂੰ ਪਹਿਲਾਂ ਅਗਾਹ ਕਰਤਾ ਵੀ ਮੈਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਸਾਰੇ ਹੀ ਸਾਡੇ ਭਰਾ ਨੇ। ਜੇ ਉਹ ਆਪਣੇ ਆਪ ਨੂੰ ਭੁੱਲੇ ਬੈਠੇ ਨੇ, ਕੋਈ ਨਹੀਂ, ਜਾਗ ਜਾਣਗੇ, ਕਦੇ ਤਾਂ ਜਾਗਣਗੇ। ਤਾਂ ਗੁਰੂ ਸਾਹਿਬ ਉਹਨਾਂ ਨੂੰ ਵੀ ਜਗ੍ਹਾ ਦੇਣਗੇ ਕੁਝ ਕਿਤੇ ਨਾ ਕਿਤੇ, ਜੇ ਉਹ ਸਿੱਖ ਧਰਮ ਦੇ ਵਿੱਚ ਵਾਪਸ ਆਉਂਦੇ ਨੇ, ਆਪਦੇ ਫਰਜ਼ ਸਮਝਦੇ ਨੇ।
ਜੀ।
ਪਰ ਮੇਰਾ ਦੱਸਣ ਦਾ ਫਰਜ਼ ਸੀ ਵੀ ਭਰਾਵਾ, ਤੁਸੀਂ ਮੈਨੂੰ ਕੱਚਾ ਨਾ ਸਮਝ ਲਿਓ। ਆਹ ਦੇਖ, ਆਹ ਹਰ ਟਾਈਮ ਪਾ ਕੇ ਰੱਖਦਾ ਮੈਂ।
ਹਾਂਜੀ।
ਠੀਕ ਹੈ। ਆਹ ਪਟਾ ਭਰਿਆ ਹੋਇਆ, 10 ਮੈਗਜ਼ੀਨ ਭਰੇ ਹੋਏ ਨੇ। ਤਾਂ ਕਿਸੇ ਦੀ ਔਕਾਤ ਨਹੀਂ, ਉਰੇ ਖੰਘ ਵੀ ਜਾਵੇ, ਉਰੇ ਪਰਿੰਦਾ ਪਰ ਨਹੀਂ ਮਾਰ ਸਕਦਾ।
ਸਹੀ ਹੈ।
ਮੇਰੇ ਪਹਿਰੇ ਤੇ ਬਾਜਾਂ ਵਾਲੇ ਪਿਤਾ ਨੇ ਬਾਜ ਬਿਠਾਤਾ।
ਤਾਂ ਮੇਰਾ ਕਹਿਣ ਦਾ ਉਹਨਾਂ ਨੂੰ ਫਰਜ਼ ਸੀ। ਆਪਣੇ ਉਹਨਾਂ ਪਿੱਛੇ ਆਪਣਾ ਆਪ ਵਾਰਨ ਨੂੰ ਤਿਆਰ ਆ।
ਹਾਂਜੀ।
ਉਹ ਅੱਜ ਹੋ ਜੇ ਮੌਤ, ਕੱਲ ਨੂੰ ਹੋ ਜੇ, ਚਾਹੇ ਮੋਰਚੇ ਦੇ ਵਿੱਚ ਜਦੋਂ ਮਰਜ਼ੀ ਹੋ ਜੇ, ਮੈਂ ਪਿੱਛੇ ਹਟਣ ਵਾਲਾ ਬੰਦਾ ਨਹੀਂ। ਜਿਹਨੇ ਮੌਤ ਹੀ ਕਬੂਲ ਕਰ ਲਈ ਯਾਰ, ਉਹ ਕਿਸ ਤੋਂ ਕੀ ਡਰੂਗਾ?
ਸਹੀ ਹੈ ਵੀਰੇ।
ਠੀਕ ਹੈ ਨਾ? ਉਹ ਮੇਰਾ ਕਹਿਣ ਦਾ ਫਰਜ਼ ਸੀ ਭਰਾ। ਅੱਗੇ ਹੁਣ ਚੱਲ ਸਿਆਣੇ ਨੇ, ਆਪਣੇ ਭਰਾ ਨੇ ਉਹ ਵੀ। ਥੋੜੇ ਜਿਹੇ ਚੰਗੇ ਅਫਸਰ ਵੀ ਬਹੁਤ ਨੇ ਯਾਰ ਪੰਜਾਬ ਪੁਲਿਸ ਦੇ ਵਿੱਚ, ਪਰ ਮਾੜਿਆਂ ਦਾ ਘਾਟਾ ਨਹੀਂ, 80-90% ਤਾਂ ਮਾੜੇ ਹੋਏ ਪਏ।
ਸਹੀ ਹੈ।
ਹੁਣ ਗੁਰਜੰਟ ਨਾਲ ਬਹੁਤ ਬਦਸਲੂਕੀ ਕਰਦੇ ਨੇ ਯਾਰ, ਜਿਹੜਾ ਮੁੰਡਾ ਚਾਹ ਪਾਣੀ ਲੈ ਕੇ ਆਉਂਦਾ।
ਅੱਛਾ।
ਇੱਕ ASI ਹੈ, ਪਤਾ ਨਹੀਂ ਕੌਣ ਹੈ ਉਹ ਖੱਚ, ਉਹਨੇ ਉਹਨੂੰ ਬਹੁਤ ਵੱਧ ਘੱਟ ਬੋਲਿਆ ਕੱਲ। ਠੀਕ ਹੈ ਨਾ? ਇਹ ਸਿੱਖੀ ਨੂੰ ਭੁੱਲੇ ਭੁੱਲੇ ਬੈਠੇ ਨੇ। ਮੈਂ ਉਰੇ ਦੱਸ ਕੀ ਹੈ, ਕੋਈ ਪਰਸਨਲ ਲੜਾਈ ਲੜ ਰਹੇ ਹੋ? ਮੈਂ ਤਾਂ ਪੰਥ ਦੀ ਲੜਾਈ ਲੜ ਰਿਹਾ ਵੀ ਆਪਣੇ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਹੋਵੇ, ਸਖਤ ਕਾਨੂੰਨ ਬਣੇ, ਆਪਣੀ ਸਿੱਖਾਂ ਦੀ ਪੱਗ ਉੱਚੀ ਹੋਵੇ।
ਸਹੀ ਹੈ ਬਾਈ।
ਉਹ ਜਿਹੜੇ ਥੱਲੇ ਮਸੰਦ ਤੰਗ ਕਰਦੇ ਨੇ, ਖਾਕੀ ਵਰਦੀਆਂ ਦੇ ਵਿੱਚ ਇੱਕ ਭੇਡੂ ਵੜੇ ਹੋਏ ਨੇ।
ਜੀ।
ਮੈਂ ਉਹਨਾਂ ਨੂੰ ਤਾੜਨਾ ਕਰਨਾ ਚਾਹੁੰਦਾ ਵੀ ਤੁਸੀਂ ਵੀ ਸਿੱਖ ਹੋ, ਬੜੇ ਪਿਆਰ ਨਾਲ ਪੱਗ ਸਜਾਉਂਦੇ ਹੋ ਤੁਸੀਂ।
ਹਾਂਜੀ।
ਬੜੇ ਮਾਣ ਨਾਲ ਸਮਾਜ ਦੇ ਵਿੱਚ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ। ਤਾਂ ਮੇਰੇ ਵੀਰ, ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਡੇ ਬੰਦੇ ਨਾਲ ਬਦਸਲੂਕੀ ਨਾ ਕਰਿਆ ਕਰੋ। ਜਿੱਦੇ ਮੈਂ ਥੱਲੇ ਆ ਗਿਆ ਮੋਰਚਾ ਜਿੱਤ ਕੇ, ਤੁਸੀਂ ਮੇਰੇ ਨਾਲ ਦੇਖ ਲਿਓ, ਜਿਵੇਂ ਮਰਜ਼ੀ ਦੋ ਹੱਥ ਕਰ ਲਿਓ। ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਡਰਨ ਡੁਰਨ ਵਾਲਾ ਬੰਦਾ ਨਹੀਂ ਹੈਗਾ। ਮੇਰੇ 'ਚ ਦਮ ਹੋਇਆ ਮੈਂ ਕਰ ਦੂੰਗਾ ਥੋੜਾ, ਤੁਹਾਡੇ 'ਚ ਦਮ ਹੋਇਆ ਤੁਸੀਂ ਕਰ ਦਿਓ, ਆਹਮੋ ਸਾਹਮਣੇ ਹੋ ਜਿਓ।
ਜੀ।
ਕੋਈ ਪਰਵਾਹ ਨਹੀਂ।
ਗੁਰਜੀਤ ਬਾਈ, ਪਿਸਟਲ ਦੀ ਗੱਲ ਕਰ ਰਹੇ ਸੀ, ਫਿਰ ਹਰ ਟਾਈਮ ਐਂ ਰੱਖਦੇ ਹੋ ਨਾਲ ਲਾ ਕੇ, ਮਤਲਬ ਜਿਹੜਾ ਪਾ ਕੇ ਰੱਖਦੇ ਹੋ ਪੱਟਾ?
ਡਰਨ ਵਾਲੇ ਬੰਦੇ ਨਹੀਂ ਆਪਾਂ ਹੈਗੇ। ਮੈਂ ਤਾਂ ਭਰਾ ਮਿੰਟ ਨਹੀਂ ਪਰਾਂ ਕਰਦਾ ਹੈਗਾ, ਆਹ ਦੇਖ। ਇਹ ਬੱਬਰ ਸ਼ੇਰ ਸ਼ਸਤਰ ਕੇ ਅਧੀਨ ਹੈ ਰਾਜ, ਇਹ ਤੋਂ ਬਿਨਾ ਮਿੱਟੀ ਹੋ।
ਜੀ, ਫਿਰ ਲੋਡ ਰੱਖਦੇ ਹੋ ਹਰ ਟਾਈਮ?
ਹੈਂ?
ਲੋਡ ਰੱਖਦੇ ਹੋ ਹਰ ਟਾਈਮ?
ਇਹ ਬਾਈ ਹਾਂ, ਲੋਡ ਹੈ, ਬਸ ਘੋੜਾ ਹੀ ਦੱਬਣਾ।
ਹਾਂ।
ਘੋੜਾ ਦੱਬਣਾ, ਇਹ ਸਾਨੂੰ ਫੌਜ ਦੀਆਂ ਸਿਖਲਾਈਆਂ ਨੇ। ਫੌਜ ਦੀ ਟ੍ਰੇਨਿੰਗ ਹੈ ਨਾ ਜਿਹੜੀ, ਜਿਹੜਾ ਬੰਦਾ ਫੌਜ ਦੀ ਟ੍ਰੇਨਿੰਗ ਲੈ ਗਿਆ, ਉਹ ਉਮਰ ਭਰ ਤੱਕ ਸਾਰੇ ਹਥਿਆਰਾਂ ਦਾ ਟਾਢੀ ਹੈ। LMG ਜਿਹੜੀਆਂ ਫਿਰਦੇ ਨੇ, ਇਹਨਾਂ ਨੂੰ ਤਾਂ ਬੰਨਣੀਆਂ ਨਹੀਂ ਆਉਂਦੀਆਂ, ਅਸੀਂ 2 ਮਿੰਟ ਦੇ ਵਿੱਚ ਬੰਨ ਦਾਂਗੇ ਖੋਲ ਕੇ।
ਜੀ। ਇੱਕ
ਜਿਹਦੇ ਉੱਤੇ ਮੈਗਜ਼ੀਨ ਚੜ੍ਹਦਾ ਹੈ।
ਨਵੀਂ ਅਪਡੇਟ ਖਬਰ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।